ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel desi tadka zero ਚਾਰ ਤੇ। ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਰਸਮਲਾਈ। ਹਾਂਜੀ, ਰਸਮਲਾਈ ਆਪਾਂ ਘਰੇ ਹੀ ਬਣਾਵਾਂਗੇ ਬੜੇ ਹੀ ਸੌਖੇ ਤਰੀਕੇ ਨਾਲ ਤੇ ਬਿਲਕੁਲ ਬਾਜ਼ਾਰ ਸਟਾਈਲ ਬਣਾਵਾਂਗੇ ਤੇ ਬਾਜ਼ਾਰ ਵਰਗੀ ਬਣੂਗੀ। ਤੇ ਆਓ ਦੇਖਦੇ ਹਾਂ ਆਪਾਂ ਨੂੰ ਰਸਮਲਾਈ ਬਣਾਉਣ ਲਈ ਕੀ ਕੀ ਚਾਹੀਦਾ ਤੇ ਕਿਵੇਂ ਬਣਦੀ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ subscribe ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਹਾਂਜੀ, ਸਟਾਰਟਿੰਗ 'ਚ ਸਭ ਤੋਂ ਪਹਿਲਾਂ ਆਪਾਂ ਲੈਣਾ ਦੁੱਧ। ਦੁੱਧ ਆਪਾਂ ਲਿਆ ਢਾਈ ਕਿਲੋ ਤੇ ਇਹ ਫੁੱਲ ਕਰੀਮ ਤੁਸੀਂ ਲੈਣਾ ਦੁੱਧ। ਦੁੱਧ ਜਿਹੜਾ ਹੋਵੇ ਪੂਰਾ ਫੁੱਲ ਕਰੀਮ ਹੋਵੇ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਗੈਸ ਨੂੰ ਔਨ। ਲਓ ਜੀ, ਗੈਸ ਨੂੰ ਕਰਤਾ ਆਪਾਂ ਔਨ। ਹੁਣ ਦੁੱਧ ਨੂੰ ਉਬਲਣ ਦੇਵਾਂਗੇ। ਜਦੋਂ ਦੁੱਧ ਉਬਲ ਗਿਆ, ਕੁਝ ਦੁੱਧ ਆਪਾਂ ਕੱਢ ਲੈਣਾ ਇਹ 'ਚੋਂ। ਤੁਸੀਂ ਵੀਡੀਓ ਤੇ ਬਣੇ ਰਹੋ। ਬੜੇ ਹੀ ਸੌਖੇ ਤਰੀਕੇ ਨਾਲ ਆਪਾਂ ਘਰ ਵਿੱਚ ਹੀ ਰਸਮਲਾਈ ਬਣਾ ਸਕਦੇ ਹਾਂ ਤੇ ਇਹਨੂੰ ਤੁਸੀਂ ਫਰਿੱਜ ਦੇ ਵਿੱਚ ਠੰਡੀ ਕਰਕੇ ਖਾ ਸਕਦੇ ਹੋ। ਹਾਂਜੀ, ਦੇਖੋ ਦੁੱਧ 'ਚ ਆਪਣੇ 'ਚੋਂ ਉਬਾਲਾ ਆਉਂਦਾ ਜਾਂਦਾ ਤੇ ਇਹਨੂੰ ਆਪਾਂ ਦੁੱਧ ਤੇ ਮਲਾਈ ਨਹੀਂ ਆਉਣ ਦੇਣੀ। ਜਿਵੇਂ ਮਲਾਈ ਆਉਂਦੀ ਪਈ ਹੈ, ਇਹਨੂੰ ਆਪਾਂ ਇੱਦਾਂ ਵਿੱਚੇ ਘੋਲ ਦੇਣਾ। ਇਸੇ ਤਰੀਕੇ ਬਸ ਇਹਨੂੰ ਉਬਾਲਾ ਹੀ ਦਵਾਉਣਾ, ਕਿਉਂਕਿ ਆਪਾਂ ਨੂੰ ਜਿਹੜੀ ਦੁੱਧ ਦੇ ਵਿੱਚ ਫੈਟ ਆ ਉਹ ਪੂਰੀ ਤਰੀਕੇ ਨਾਲ ਚਾਹੀਦੀ ਆ। ਇਹ ਦੁੱਧ ਨੂੰ ਉਬਲਣ ਦੇਵਾਂਗੇ। ਕੁਛ ਦੁੱਧ ਆਪਾਂ ਕੱਢ ਲਾਂਗੇ ਵਿੱਚ ਵਿੱਚੋਂ ਕਿਉਂਕਿ ਰਬੜੀ ਬਣਾਉਣੀ ਆ, ਤੇ ਕੁਛ ਦੁੱਧ ਨੂੰ ਆਪਾਂ ਫਾੜਨਾ, ਪਨੀਰ ਕੱਢਣਾ ਇਹ 'ਚੋਂ। ਹਾਂਜੀ, ਦੁੱਧ ਆਪਣੇ 'ਚੋਂ ਉਬਾਲ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਤਕਰੀਬਨ ਤਕਰੀਬਨ ਢਾਈ ਢਾਈ ਕਿਲੋ ਦੁੱਧ ਦੇ ਵਿੱਚੋਂ ਛੇ ਸੱਤ ਸੌ ਗ੍ਰਾਮ ਆਪਾਂ ਦੁੱਧ ਕੱਢ ਲਾਂਗੇ ਇੱਕ ਪੈਨ ਦੇ ਵਿੱਚ, ਕਿਉਂਕਿ ਇਹਨੂੰ ਆਪਾਂ ਗਾੜਾ ਕਰਨਾ ਦੁੱਧ ਨੂੰ। ਇਹਦੇ 'ਚੋਂ ਜਿਹੜਾ ਪਾਣੀ ਮਾੜਾ ਮੋਟਾ ਹੋਊਗਾ ਉਹਨੂੰ ਕੱਢ ਦੇਣਾ ਤੇ ਬਾਕੀ ਦੁੱਧ ਨੂੰ ਆਪਾਂ ਵਰਤਾਂ। ਲਓ ਜੀ, ਆਪਾਂ ਇੰਨਾ ਦੁੱਧ ਲਿਆ ਤਕਰੀਬਨ। ਇਹਨੂੰ ਇੱਕ ਸਾਈਡ ਤੇ ਚੁੱਲ੍ਹੇ ਤੇ ਚੜਾ ਦਾਂਗੇ, ਗੈਸ ਨੂੰ ਕਰ ਦਾਂਗੇ ਔਨ। ਇਹ ਹੌਲੀ ਹੌਲੀ ਕੱਢਣਾ ਸ਼ੁਰੂ ਹੋਊਗਾ ਦੁੱਧ। ਲਓ ਜੀ, ਦੇਖੋ ਚੰਗੀ ਤਰ੍ਹਾਂ ਦੁੱਧ 'ਚੋਂ ਉਬਾਲ ਆ ਗਿਆ। ਗੈਸ ਨੂੰ ਕਰ ਦੇਣਾ ਆਪਾਂ ਬੰਦ। ਹਾਂਜੀ, ਆਪਾਂ ਲੈ ਲਿਆ ਸਿਰਕਾ। ਤਕਰੀਬਨ ਦੇਖੋ ਇੰਨਾ ਆਪਾਂ ਸਿਰਕਾ ਲਿਆ ਤੇ ਇਹਦੇ 'ਚ ਜਿੰਨਾ ਸਿਰਕਾ ਲਿਆ ਇੰਨਾ ਹੀ ਪਾਣੀ ਪਾਵਾਂਗੇ ਤੇ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ। ਲਓ ਜੀ, ਜਿੰਨਾ ਸਿਰਕਾ ਲਿਆ ਆਪਾਂ ਓਨਾ ਪਾਣੀ ਪਾਉਣਾ ਤੇ ਹੁਣ ਆਪਾਂ ਇਹਦੇ 'ਚ ਸਿਰਕੇ ਦਾ ਜਿਹੜਾ ਪਾਣੀ ਆ ਦੋਨਾਂ ਚੀਜ਼ਾਂ ਨੂੰ ਦੁੱਧ 'ਚ ਪਾ ਦੇਣਾ। ਲਓ ਜੀ, ਪਨੀਰ ਆਪਣਾ ਨਿਕਲ ਆਇਆ, ਦੁੱਧ ਫਟ ਗਿਆ ਤੇ ਇਹਦੇ 'ਚ ਇੱਕ ਗਲਾਸ ਪਾਵਾਂਗੇ ਆਪਾਂ ਪਾਣੀ, ਤਾਂ ਕਿ ਜਿਹੜਾ ਦੁੱਧ ਦਾ ਟੈਂਪਰੇਚਰ ਆ ਉਹ ਲੋ ਤੇ ਆ ਜੇ। ਆਹ ਦੇਖੋ ਚੰਗੀ ਤਰ੍ਹਾਂ ਪਨੀਰ ਅੱਡ ਅੱਡ ਹੋ ਗਿਆ। ਥੋੜ੍ਹਾ ਜਿਹਾ ਆਪਾਂ ਸਿਰਕਾ ਇਹਦੇ 'ਚ ਹੋਰ ਪਾ ਦਾਂਗੇ ਤਾਂ ਕਿ ਜਿਹੜਾ ਰਹਿੰਦਾ ਖੂੰਹਦਾ ਵੀ ਚੰਗੀ ਤਰ੍ਹਾਂ ਫਟ ਜੇ ਦੁੱਧ।
ਜ਼ਿਆਦਾ ਵੀ ਨਹੀਂ ਸਿਰਕਾ ਪਾਉਣਾ, ਦੁੱਧ ਖੱਟਾ ਹੋ ਸਕਦਾ ਆਪਣਾ, ਇਸ ਕਰਕੇ ਆਪਾਂ ਪਾਣੀ ਮਿਕਸ ਕਰ ਕਰਕੇ ਹੀ ਪਾਇਆ। ਫਿਰ ਇਹ 'ਚੋਂ ਛੈਣਾ ਭੱਡ ਕਰ ਲੈਣਾ ਜੀ। ਛੈਣਾ ਮੀਨਸ ਜਿਹੜਾ ਪਨੀਰ ਆ, ਤੇ ਇਹਦਾ ਪਾਣੀ ਰਿਡਿਊਸ ਕਰਕੇ ਆਪਾਂ ਪਨੀਰ ਕੱਢ ਲਾਂਗੇ ਇਹ 'ਚੋਂ। ਇੱਕ ਗਲਾਸ ਹੋਰ ਤੁਸੀਂ ਇਹ 'ਚ ਪਾਣੀ ਪਾ ਦੇਣਾ ਤਾਂ ਕਿ ਜਿਹੜਾ ਦੁੱਧ ਦਾ ਟੈਂਪਰੇਚਰ ਸੀਗਾ ਉਹ ਜਮਾਂ ਲੋ 'ਤੇ ਆ ਜਾਏ। ਹਾਂਜੀ, ਹੁਣ ਆਪਾਂ ਇਹਦੇ ਚੋਂ ਕਿ ਚਾ ਛਾਨਣੀ ਜਾਂ ਕੱਪੜੇ ਦੀ ਮਦਦ ਨਾਲ ਪਨੀਰ ਅੱਡ ਕੱਢ ਲਾਂਗੇ। ਤਾਂ ਇਹਨੂੰ ਥੋੜ੍ਹੀ ਦੇਰ ਲਈ ਪਾਣੀ ਨੂੰ ਚੜਨ ਲਈ ਰੱਖ ਦਾਂਗੇ। ਇਹਨੂੰ ਦਬਾਉਣਾ ਨਹੀਂ, ਨੋਰਮਲ ਤਰੀਕੇ ਨਾਲ ਨਿਚੋੜ ਕੇ ਪਾਣੀ ਕੱਢਣਾ। ਹਾਂਜੀ, ਇਹ ਥੋੜ੍ਹੇ ਥੋੜ੍ਹੇ ਸੇਕੇ ਦੇ ਉੱਪਰ ਆਪਾਂ ਦੁੱਧ ਵੀ ਰੱਖਤਾ। ਇਹ ਜਿੰਨਾ ਆਪਾਂ ਦੁੱਧ ਲਿਆ ਸੀਗਾ ਛੇ ਸੱਤ ਸੌ ਗ੍ਰਾਮ ਚੋਂ ਇਹਨੂੰ ਦੋ ਸੌ ਗ੍ਰਾਮ 'ਚੋਂ ਦੁੱਧ ਘੱਟ ਗਿਆ, ਦੁੱਧ ਥੋੜ੍ਹਾ ਜਿਹਾ ਗਾੜਾ ਹੋ ਗਿਆ, ਉਦੋਂ ਆਪਾਂ ਇਹਨੂੰ ਬੰਦ ਕਰ ਦੇਣਾ। ਹਾਂਜੀ ਜੀ, ਪਨੀਰ ਆਪਾਂ ਕੱਢ ਲਿਆ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਆ। ਤੇ ਇੱਧਰ ਆਪਣਾ ਦੁੱਧ ਰੈਡੀ ਆ। ਇਹ ਪੂਰਾ ਇਹਦੇ 'ਚ ਦੇਖੋ ਜਿਸ ਤਰ੍ਹਾਂ ਰਬੜੀ ਹੁੰਦੀ ਆ ਉਸੇ ਤਰੀਕੇ ਦੁੱਧ ਹੋ ਗਿਆ। ਦੁੱਧ ਥੋੜ੍ਹਾ ਜਿਹਾ ਰਹਿ ਗਿਆ ਹੁਣ। ਹੁਣ ਆਪਾਂ ਗੈਸ ਨੂੰ ਕਰਤਾ ਬੰਦ ਤੇ ਇਹਨੂੰ ਸਾਈਡ 'ਤੇ ਰੱਖ ਦਾਂਗੇ, ਥੋੜ੍ਹਾ ਜਿਹਾ ਠੰਡਾ ਹੋ ਜਾਏ। ਤੇ ਜਿਹੜਾ ਆਪਣਾ ਪਨੀਰ ਆ ਇਹਨੂੰ ਇਸੇ ਤਰੀਕੇ ਲੈਣਾ ਤੁਸੀਂ ਤੇ ਐਂ ਆ ਤਲੀ ਦੀ ਮਦਦ ਨਾਲ, ਆ ਜਿਹੜੀ ਆਪਣੀ ਆ ਤਲੀ ਆ ਇਹਨੂੰ ਇਸੇ ਤਰੀਕੇ ਐਂ ਮਲਣਾ, ਪੋਲੀ ਪੋਲੀ ਮਲੀ ਜਾਣਾ। ਆਹ ਦੇਖੋ, ਇਹ ਮੁਲਾਇਮ ਕਰ ਲੈਣਾ ਜਮਾਂ ਸੌਫਟ। ਜਿਹੜੇ 'ਚ ਲਮਜ਼ ਹੋਣਗੇ ਸਾਰੇ ਕੱਢ ਦੇਣੇ ਆ। ਹਲਕਾ ਹਲਕਾ ਇਹ 'ਚ ਪਾਣੀ ਹੋਵੇ, ਬਿਲਕੁਲ ਥੋੜ੍ਹਾ ਥੋੜ੍ਹਾ, ਚੰਗੀ ਤਰ੍ਹਾਂ ਨਹੀਂ ਨਿਚੋੜਨਾ ਨੀਗਾ, ਜਿਸ ਤਰ੍ਹਾਂ ਆਪਾਂ ਦੂਜੇ ਪਨੀਰ ਨੂੰ ਭਾਰ ਥੱਲੇ ਦੇ ਦਿੰਦੇ ਹਾਂ ਸੋ ਬਿਲਕੁਲ ਡਰਾਈ ਹੋ ਜਾਂਦਾ, ਉਸੇ ਉਸ ਤਰੀਕੇ ਨਹੀਂ ਕਰਨਾ ਇਹਨੂੰ। ਤੇ ਇਹਦੇ 'ਚ ਥੋੜ੍ਹਾ ਥੋੜ੍ਹਾ ਰਵੇ। ਆਹ ਦੇਖੋ, ਹੁਣ ਆਪਾਂ ਬਣਾ ਕੇ ਦੇਖਣਾ, ਜਿਸ ਤਰ੍ਹਾਂ ਆਪਾਂ ਇਹਦਾ ਇੱਕ ਬਾਊਲ ਬਣਾ ਲਈਏ। ਆਹ ਦੇਖੋ, ਐ ਚਪਟੀ ਬਣਾ ਲਈ, ਇਹ ਬਣਦੀ ਆਪਣੀ, ਟੁੱਟਦੀ ਨਹੀਂ ਨਾ, ਇਸ ਤਰੀਕੇ ਕਰਿਆ ਨਹੀਂ ਟੁੱਟਦੀ। ਤਾਂ ਹੁਣ ਸਮਝ ਲਓ ਇਹ ਰੈਡੀ ਆਪਣਾ। ਤਾਂ ਇਹਨੂੰ ਆਪਾਂ ਇਸੇ ਤਰੀਕੇ ਫਰਿੱਜ 'ਚ ਲਾ ਸਕਦੇ ਹਾਂ ਜਾਂ ਇੱਥੇ ਗਿੱਲਾ ਕੱਪੜਾ ਦੇ ਕੇ ਇਹਨੂੰ ਰੱਖ ਸਕਦੇ ਹਾਂ ਤਾਂ ਕਿ ਸੁੱਕੇ ਨਾ। ਤੇ ਹੁਣ ਆਪਾਂ ਬਣਾਵਾਂਗੇ ਚਾਸ਼ਨੀ। ਹਾਂਜੀ, ਹੁਣ ਆਪਾਂ ਪਾਵਾਂਗੇ ਉਸੇ ਭਾਂਡੇ ਦੇ ਵਿੱਚ ਹੀ ਪਾਣੀ ਤੇ ਬਣਾਵਾਂਗੇ ਚਾਸ਼ਨੀ। ਚਾਸ਼ਨੀ ਥੋੜ੍ਹੀ ਜਿਹੀ ਪਤਲੀ ਬਣਨੀ ਆ, ਤਕਰੀਬਨ ਦੋ ਗਲਾਸ ਪਾਣੀ ਦੇ ਲਵਾਂਗੇ ਤੇ ਡੇਢ ਗਲਾਸ ਅੰਦਾਜ਼ੇ ਨਾਲ ਪਾ ਦਾਂਗੇ ਆਪਾਂ ਇਹ 'ਚ ਖੰਡ। ਤੇ ਚਾਸ਼ਨੀ ਬਿਲਕੁਲ ਪਤਲੀ ਜਿਹੀ ਬਣਾਉਣੀ ਆ, ਜਦੋਂ ਖੰਡ ਖੁਰ ਗਈ ਬਸ ਉਨੀ ਕੁ ਬਣਾਉਣੀ ਆ, ਜ਼ਿਆਦਾ ਉਬਾਲਣੀ ਨਹੀਂ ਗੀ, ਜਾਂ ਇੱਕ ਅੱਧਾ ਉਬਾਲ ਤੁਸੀਂ ਦਵਾ ਸਕਦੇ ਇਹ 'ਚ। ਹਾਂਜੀ, ਤਕਰੀਬਨ ਦੇਖੋ ਅੰਦਾਜ਼ੇ ਦੇ ਨਾਲ ਆਪਾਂ ਇਹਦੇ 'ਚ ਵੀ ਖੰਡ ਪਾ ਦਾਂਗੇ ਦੁੱਧ 'ਚ, ਕਿਉਂਕਿ ਆਪਾਂ ਇਹਦੇ 'ਚ ਹੁਣ ਆਪਣਾ ਕੇਸਰ ਵਾਲਾ ਜਿਹੜਾ ਰਬੜੀ ਟਾਈਪ ਦੁੱਧ ਬਣਾਉਣਾ ਉਹ ਬਣਾਵਾਂਗੇ।
ਇਸੇ ਤਰੀਕੇ ਨੂੰ ਆਪਾਂ ਗੈਸ ਤੇ ਰੱਖ ਦਾਂਗੇ, ਇਹ 'ਚੋਂ ਖੰਡ ਖੋਰਾਂਗੇ ਇਹਨੂੰ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਆ ਖੰਡ ਆਪਣੀ ਖੁਰਦੀ ਜਾਂਦੀ ਆ, ਤਾਂ ਇਹਨੂੰ ਇੱਕੋ ਹੀ ਉਬਾਲਾ ਦਵਾਉਣਾ। ਜਿਸ ਤਰ੍ਹਾਂ ਜਦੋਂ ਆਪਣੀ ਖੰਡ ਖੁਰ ਗਈ ਤਾਂ ਜੇ ਉਬਾਲਾ ਦਵਾਉਣਾ ਇੱਕ, ਤੇ ਇਹਨੂੰ ਬੰਦ ਕਰ ਦੇਣਾ, ਬਾਹਲਾ ਨਹੀਂ ਉਬਾਲਣਾ। ਨਾਲ ਨਾਲ ਜਿਹੜਾ ਆਪਣਾ ਰਬੜੀ ਵਾਲਾ ਦੁੱਧ ਆ, ਇਹਦਾ ਵੀ ਧਿਆਨ ਰੱਖਣਾ। ਇਹ ਖੰਡ ਪੈਣ ਕਰਕੇ ਹੁਣ ਮੱਚਣ ਲੱਗ ਜੂਗਾ। ਆਲਮੋਸਟ ਆਪਣੀ ਚਾਸ਼ਨੀ ਤਿਆਰ ਹੋ ਚੱਲੀ ਹੈ। ਜਿੰਨਾ ਚਿਰ ਆਪਾਂ ਨੂੰ ਖੰਡ ਦੀਦੀ ਆ, ਜਦੋਂ ਬੰਦ ਦਿਖਣੋਂ ਬੰਦ ਹੋ ਗਈ ਤਾਂ ਸਮਝ ਲਓ ਆਪਣੀ ਚਾਸ਼ਨੀ ਤਿਆਰ ਆ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਆ ਚਾਸ਼ਨੀ ਵਿੱਚੋਂ ਉਬਾਲਾ ਆ ਗਿਆ, ਤੇ ਇਹਨੂੰ ਆਪਾਂ ਹੁਣ ਕਰ ਦਾਂਗੇ ਬੰਦ। ਥੋੜ੍ਹਾ ਜਿਹਾ ਹੋਰ ਉਬਾਲਾ ਦਵਾ ਕੇ ਇਹਨੂੰ ਬੰਦ ਕਰ ਦੇਣਾ। ਚਾਰ ਤੋਂ ਪੰਜ ਲੈਣੀਆਂ ਆਪਾਂ ਹਰੀਆਂ ਇਲਾਇਚੀਆਂ। ਹਾਂਜੀ, ਹੁਣ ਆਪਾਂ ਦੁੱਧ ਦੇ ਵਿੱਚ ਪਾਵਾਂਗੇ ਜਿਹੜੀ ਆਪਣੀ ਕੁੱਟੀ ਹੋਈ ਇਲਾਇਚੀ ਆ, ਇਹਨੂੰ ਇਲਾਇਚੀ ਨੂੰ ਪਾ ਕੇ ਇਹਨੂੰ ਇਸੇ ਤਰੀਕੇ ਹਿਲਾ ਦੇਣਾ ਆਪਾਂ, ਤਾਂ ਕਿ ਇਹ 'ਚ ਫਲੇਵਰ ਚੰਗੀ ਤਰ੍ਹਾਂ ਇਲਾਇਚੀ ਦਾ ਆ ਜੇ। ਫਿਰ ਆਪਣੇ ਕੋਲ ਜਿਹੜਾ ਕੇਸਰ ਆ, ਜੇ ਹੋਵੇ ਤਾਂ ਤੁਹਾਡੇ ਕੋਲ ਕੇਸਰ ਪਾ ਲਓ ਤਾਂ ਵਧੀਆ ਗੱਲ ਆ, ਨਹੀਂ ਤਾਂ ਤੁਸੀਂ ਕਲਰ ਵੀ ਯੂਜ਼ ਕਰ ਸਕਦੇ ਆ। ਆਪਾਂ ਇਹਦੇ 'ਚ ਕੇਸਰ ਪਾਵਾਂਗੇ। ਬਹੁਤ ਹੀ ਛੋਟੀਆਂ ਡੱਬੀਆਂ ਵੀ ਮਿਲ ਜਾਂਦੀਆਂ ਕੇਸਰ ਦੀਆਂ, ਤੁਸੀਂ ਉਹ ਯੂਜ਼ ਕਰ ਸਕਦੇ ਆ। ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹ 'ਚ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕਾ ਲਵਾਵਾਂਗੇ, ਥੋੜ੍ਹਾ ਜਿਹਾ ਗਰਮ ਕਰ ਲਾਂਗੇ ਦੁੱਧ ਨੂੰ, ਤਾਂ ਕਿ ਜਿਹੜਾ ਆਪਾਂ ਕੇਸਰ ਪਾਇਆ ਤੇ ਇਲਾਇਚੀ ਪਾਇਆ ਉਹਨਾਂ ਦਾ ਪੂਰਾ ਟੇਸਟ ਆ ਜਾਵੇ ਵਿੱਚ। ਹਾਂਜੀ, ਜਿੰਨੀ ਦੇਰ 'ਚ ਆਪਣਾ ਦੁੱਧ ਦੁਬਾਰਾ ਗਰਮ ਹੋਊਗਾ, ਉਨੀ ਦੇਰ 'ਚ ਆਪਾਂ ਆਹ ਕਾਜੂ ਬਦਾਮ ਆਪਣੇ ਕੋਲੇ ਇਹ ਤਿੰਨੇ ਡਰਾਈ ਫਰੂਟ ਮਿਕਸ ਹੀ ਆ, ਤੇ ਇਹਨਾਂ ਨੂੰ ਆਪਾਂ ਛਿੱਲ ਲਾਂਗੇ ਤੇ ਕੱਟ ਲਾਂਗੇ। ਸਭ ਤੋਂ ਪਹਿਲਾਂ ਆਪਾਂ ਲੈਣੀ ਆ ਬੋਲ ਇੱਦਾਂ, ਇਹਨੂੰ ਛੋਟੇ ਛੋਟੇ ਸਾਈਜ਼ ਦੀਆਂ ਤੁਸੀਂ ਬਣਾ ਸਕਦੇ ਆ। ਇਸੇ ਤਰੀਕੇ ਆ ਦੇਖੋ, ਇਹਨੂੰ ਗੋਲ ਬਣਾ ਲੈਣਾ। ਗੋਲ ਬਣ ਗਈ, ਚੰਗੀ ਤਰ੍ਹਾਂ ਇਹਨੂੰ ਇਸ ਤਰੀਕੇ ਕਰੀ ਜਾਣਾ, ਤਾਂ ਇਹਨੂੰ ਉੱਤੋਂ ਚਪਟਾ ਕਰ ਦੇਣੀ ਐ ਕਰਕੇ। ਛੋਟੇ ਵੱਡੇ ਸਾਈਜ਼ ਦੀਆਂ ਤੁਸੀਂ ਬਣਾ ਸਕਦੇ ਆ। ਲਓ ਜੀ, ਇਸੇ ਤਰੀਕੇ ਸਾਰੇ ਪੀਸ ਤੁਸੀਂ ਬਣਾ ਸਕਦੇ ਆ। ਫਿਰ ਇਸੇ ਤਰ੍ਹਾਂ ਬੋਲ ਲੈਣੀ ਆ, ਜਦੋਂ ਬੋਲ ਬਣ ਗਈ ਫਿਰ ਇਹਨੂੰ ਉੱਤੋਂ ਦਬਾ ਦੇਣਾ। ਲਓ ਜੀ, ਰਸਮਲਾਈ ਦਾ ਆਪਣਾ ਦੂਜਾ ਪੀਸ ਬਣ ਗਿਆ। ਇਸੇ ਤਰੀਕੇ ਆਪਾਂ ਸਾਰਿਆਂ ਨੂੰ ਬਣਾ ਲਾਂਗੇ। ਮਿਲਦੇ ਆ ਤੁਹਾਨੂੰ ਬਣਾਉਣ ਤੋਂ ਬਾਅਦ 'ਚ। ਜੀ ਦੇਖੋ, ਆਪਣੀਆਂ ਰਸਮਲਾਈ ਦੇ ਜਿਹੜੇ ਪੇੜੇ ਆ ਉਹ ਤਿਆਰ ਹੋ ਗਏ ਆ, ਤਕਰੀਬਨ ਅੱਠ ਬਣ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਪਾਵਾਂਗੇ। ਤੁਹਾਨੂੰ ਦੱਸਦੇ ਚਾਸ਼ਨੀ 'ਚ ਪਾਉਣ ਦਾ ਕੀ ਤਰੀਕਾ, ਕਿਹੜੇ ਹਿਸਾਬ ਨਾਲ ਇਹਨਾਂ 'ਚ ਰਸ ਭਰੂਗਾ। ਗੈਸ ਆਪਣਾ ਔਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇਹਦੀ ਵੇਟ ਕਰਾਂਗੇ, ਜਦੋਂ ਆਪਣੀ ਇਹ ਚਾਸ਼ਨੀ ਥੋੜ੍ਹੀ ਜਿਹੀ ਗਰਮ ਹੋ ਗਈ, ਫਿਰ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਰਸਮਲਾਈ ਦੇ ਪੇੜੇ ਬਣਾਏ ਆ ਪਨੀਰ ਦੇ, ਉਹ ਪਾਵਾਂਗੇ। ਇੱਧਰ ਆਪਣਾ ਜਿਹੜਾ ਦੁੱਧ ਆ ਉਹ ਦੇਖੋ ਚੰਗੀ ਤਰ੍ਹਾਂ ਰੈਡੀ ਹੋ ਗਿਆ, ਚੰਗੀ ਤਰ੍ਹਾਂ ਕਲਰ ਆ ਗਿਆ। ਇਹਨੂੰ ਸਾਈਡ ਤੇ ਰੱਖਾਂਗੇ ਆਪਾਂ।
ਹਾਂਜੀ, ਦੇਖੋ ਆਪਣੀ ਜਿਹੜੀ ਚਾਸ਼ਨੀ ਆ ਖੋਲਣ ਲੱਗ ਗਈ ਆ। ਹੁਣ ਆਪਾਂ ਇਹਦੀ ਜਿਹੜੇ ਪਨੀਰ ਦੇ ਪੀਸ ਆ ਇਹਨਾਂ ਨੂੰ ਰੱਖਾਂਗੇ ਵਿੱਚ ਇਹਦੇ, ਯਾਨੀ ਕਿ ਆਪਣੀ ਜਿਹੜੀ ਰਸਮਲਾਈ ਦੇ ਪੇੜੇ ਬਣਾਏ ਆ। ਆ ਦੇਖੋ ਫਲਟਿੰਗ ਕਰਨ ਲੱਗ ਗਿਆ, ਤੈਰਨ ਲੱਗ ਗਿਆ ਇਹ। ਤੇ ਸਲੋ ਜਿਹੀ ਫਲੇਮ ਤੇ ਰੱਖਣਾ ਇਹਨਾਂ ਨੂੰ ਤੇ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਰਸ ਭਰ ਜੇ। ਨੂੰ ਇਸ ਤਰ੍ਹਾਂ ਹੀ ਹਲਕੀ ਹਲਕੀ ਫਲੇਮ ਤੇ ਇਹਨਾਂ ਨੂੰ ਪੱਕਣ ਦੇਵਾਂਗੇ। ਉੱਪਰੋਂ ਆਪਾਂ ਇਹਨਾਂ ਨੂੰ ਢੱਕ ਦਾਂਗੇ ਢੱਕਣ ਦੀ ਮਦਦ ਨਾਲ। ਹਾਂਜੀ, ਆਪਾਂ ਇਹਨੂੰ ਢੱਕੇ ਨੂੰ ਤਕਰੀਬਨ ਦੋ ਮਿੰਟ ਹੋਏ ਆ, ਇਹਨੂੰ ਦੁਬਾਰਾ ਚੈੱਕ ਕਰ ਲਾਂਗੇ ਤੇ ਆਪਣੇ ਕਿਸੇ ਚਮਚ ਚਮਚ ਦੀ ਮਦਦ ਨਾਲ ਇਹਨਾਂ ਨੂੰ ਆਪਾਂ ਚੈੱਕ ਕਰਦੇ ਰਵਾਂਗੇ। ਦੇਖੋ ਹਜੇ ਟੁੱਟਣ ਦੀ ਕਗਾਰ ਤੇ ਆ ਤੇ ਇਹਨਾਂ ਨੂੰ ਇਸੇ ਤਰੀਕੇ ਥੋੜ੍ਹੇ ਥੋੜ੍ਹੇ ਹਿਲਾਉਂਦੇ ਰਵਾਂਗੇ। ਕਿਸੇ ਇਹਨਾਂ ਦੇ ਸਾਈਜ਼ ਤੋਂ ਵੱਡੇ ਚਮਚ ਦੇ ਨਾਲ ਜਾਂ ਕੜਛੀ ਦੀ ਮਦਦ ਨਾਲ ਇਹਨਾਂ ਨੂੰ ਇਸੇ ਤਰੀਕੇ ਪਲਟੀ ਜਾਣਾ ਤੁਸੀਂ। ਲਓ ਜੀ, ਦੇਖੋ ਪਲਟੇ ਗਏ। ਸਾਰਿਆਂ ਨੂੰ ਇਸੇ ਤਰੀਕੇ ਪਲਟ ਲੈਣਾ ਤੁਸੀਂ।
ਹਾਂਜੀ, ਦੇਖੋ ਆਪਣੇ ਫੁੱਲ ਕੇ ਸਾਈਜ਼ ਵੱਡੇ ਹੋ ਗਿਆ, ਕੁਛ ਵਿੱਚੋਂ ਟੁੱਟ ਗਏ ਆ, ਉਹ ਚਮਚ ਨਾਲ ਥੋੜ੍ਹਾ ਜਿਹਾ ਵੱਜਣ ਕਰਕੇ ਹੋ ਗਏ। ਤੇ ਇਸੇ ਤਰੀਕੇ ਆਪਾਂ ਇਹਨਾਂ ਨੂੰ ਠੰਡਾ ਹੋਣ ਦੇਵਾਂਗੇ ਥੋੜ੍ਹਾ ਜਿਹਾ, ਫਿਰ ਕੱਢ ਲਾਂਗੇ ਇਹਨਾਂ ਨੂੰ।
ਹਾਂਜੀ, ਇਹ ਦੇਖੋ ਆਪਾਂ ਇਸੇ ਤਰੀਕੇ ਇਹਨਾਂ ਨੂੰ ਬੜੇ ਹੀ ਪਿਆਰ ਨਾਲ ਇਹਨੂੰ ਆਪਾਂ ਚੱਕਣਾ, ਇਹ ਤਾਂ ਟੁੱਟ ਜੂਗਾ। ਇਹ ਦੇਖੋ ਇਹਨੂੰ ਵਿਚਾਲੇ ਰੱਖਣਾ ਤੇ ਐਂ ਕੱਢੀ ਜਾਣਾ। ਸਾਰਿਆਂ ਨੂੰ ਇਸੇ ਤਰੀਕੇ ਆਪਾਂ ਕੱਢ ਲਾਂਗੇ। ਹਾਂਜੀ, ਰਸਮਲਾਈ ਤਕਰੀਬਨ ਆਪਣੀ ਤਿਆਰ ਆ। ਹੁਣ ਆਪਾਂ ਪਾਵਾਂਗੇ ਹੁਣ ਜਿਹੜਾ ਆਪਣਾ ਕੇਸਰ ਵਾਲਾ ਦੁੱਧ ਆ ਉਹਨੂੰ ਪਾ ਦਾਂਗੇ। ਹਾਂਜੀ, ਆਪਾਂ ਹੁਣ ਇਹਦੇ ਤੇ ਪਾਵਾਂਗੇ ਡਰਾਈ ਫਰੂਟ ਆਪਣਾ ਜਿਹੜਾ ਪਿਸਤਾ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਪਿਸਤਾ, ਫਿਰ ਆਪਾਂ ਪਾਣਾ ਇਹਦੇ ਉੱਤੇ ਆਪਣੇ ਕੱਟੇ ਹੋਏ ਬਦਾਮ, ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਉੱਤੇ ਆਪਣੇ ਕਾਜੂ। ਤੇ ਇਹਨੂੰ ਆਪਾਂ ਠੰਡੀ ਕਰਕੇ ਹੁਣ ਖਾ ਸਕਦੇ ਹਾਂ। ਹਾਂਜੀ ਜੀ, ਆਪਣੀ ਰਸਮਲਾਈ ਤਿਆਰ ਆ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਕਮੈਂਟਾਂ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।